ਸਗਲ ਦੁਆਰ ਕੋ ਛਾੜ ਕੈ ਗਇਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸੰਗਤ ਸਰਬੱਤ ਵਡਭਾਗੇ ਹੋਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਧ ਸੰਗਤ, ਆਮ ਕਰਕੇ ਵੇਖਦੇ ਹੋ ਕਿ ਕੋਈ ਵੀ ਭਾਈ ਜਿੱਥੇ ਵੀ ਕਿਸੇ ਦੀ ਕੋਈ ਓਟ ਹੁੰਦੀ ਹੈ, ਕਿਸੇ ਨਾਲ ਕਿਸੇ ਦਾ ਪ੍ਰੇਮ ਹੁੰਦਾ ਹੈ ਜਾਂ ਭਰੋਸਾ ਹੁੰਦਾ ਹੈ, ਕੋਈ ਵੀ ਕੰਮ ਕਰਦਾ ਹੈ ਤੇ ਉਹਨੂੰ ਯਾਦ ਕਰਦਾ ਹੈ। ਇਸੇ ਪ੍ਰਕਾਰ ਜਿਹੜੇ ਗੁਰੂ ਕੇ ਪਿਆਰੇ ਹਨ, ਕੋਈ ਕੰਮ ਕਰਨ ਤੋਂ ਪਹਿਲਾਂ ਆਪਣੇ ਗੁਰੂ ਨੂੰ ਯਾਦ ਕਰਦੇ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਆਓ ਜੋ ਸਤਿਗੁਰਾਂ ਨੇ ਆਪ ਜੀ ਦਾ ਫਰਮਾਨ ਬਖਸ਼ਿਸ਼ ਕੀਤਾ ਹੈ, ਲਾਹਾ ਪ੍ਰਾਪਤ ਕਰੀਏ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪਹਿਲਾ, ਕਾਫੀ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸਨਮਾਨਯੋਗ ਸਤਿਗੁਰਾਂ ਦੀ ਸਾਧ ਸੰਗਤ, ਸੂਹੀ ਰਾਗ ਜੋ ਰਾਗ ਮਾਲਾ ਅਨੁਸਾਰ ਰਾਗਣੀ ਹੈ, ਪਰ ਸਤਿਗੁਰਾਂ ਨੇ ਗੁਰਬਾਣੀ ਉਚਾਰਨ ਲੱਗਿਆਂ ਸਭ ਰਾਗਨੀਆਂ ਤੇ ਰਾਗਾਂ ਨੂੰ ਰਾਗ ਕਰਕੇ ਹੀ ਉਚਾਰਨਾ ਕੀਤਾ, ਸਮਾਨਤਾ ਬਖਸ਼ੀ ਹੈ। ਸੋ ਇਸ ਸੂਹੀ ਰਾਗ ਦੇ ਵਿੱਚ ਇੱਕ ਤੇ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਭਾਈ ਜੋ ਵੀ ਦੁਨੀਆ ਦੇ ਝੂਠੇ ਰੰਗ, ਸੂਹਾ ਰੰਗ ਹੈ, ਇਹ ਫਿੱਕਾ ਮੋਹ ਹੈ, ਫਿੱਕਾ ਰੰਗ ਹੈ, ਪਤਾ ਨਹੀਂ ਇਹਨੇ ਕਦੋਂ ਬਿਨਸ ਜਾਣਾ ਹੈ, ਕੋਈ ਖਾਸ ਤਸੱਲੀ ਵਾਲੀ ਗੱਲ ਨਹੀਂ। ਇਸ ਕਰਕੇ ਗੂੜਾ ਰੰਗ ਜਿਹੜਾ ਪ੍ਰੇਮ ਦਾ ਹੈ, ਪਰਮੇਸ਼ਰ ਦੇ ਨਾਲ ਜੁੜਨ ਦਾ ਹੈ, ਉਸ ਰੰਗ ਨੂੰ ਧਾਰਨ ਕੀਤਾ ਜਾਵੇ। ਲਾਲ ਰੰਗ ਤਿਸ ਕਉ ਲਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਇਹ ਸੂਹੀ ਰਾਗ ਵਿੱਚੋਂ ਇਹ ਵੀ ਸਿੱਖਿਆ ਮਿਲਦੀ ਹੈ। ਤੇ ਨਾਲ ਸਤਿਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇਹ ਜਿਹੜਾ ਸ਼ਬਦ ਉਚਾਰਨਾ ਕੀਤਾ ਹੈ, ਕਾਫੀ ਇਹ ਸ਼ਬਦ ਦੀ ਚਾਲ ਹੈ, ਛੰਦ ਦਾ ਨਾਂ ਹੈ। ਜਿਵੇਂ ਕਿਤੇ ਸ਼ਲੋਕ ਆਉਂਦਾ, ਕਿਤੇ ਦੋਹਰਾ ਆਉਂਦਾ ਹੈ, ਤੇ ਇੱਥੇ ਕਾਫੀ ਸਤਿਗੁਰਾਂ ਨੇ ਉਚਾਰਨ ਕੀਤੀ, ਸਿਰਲੇਖ ਦਿੱਤਾ ਹੈ ਸ਼ਬਦ ਨੂੰ। ਤੇ ਫਿਰ ਸਤਿਗੁਰਾਂ ਨੇ ਪਰਮੇਸ਼ਰ ਦਾ ਮੰਗਲਾਚਰਨ ਕਰਦਿਆਂ ਹੋਇਆਂ ਇੱਕ ਓੰਕਾਰ ਸਤਿਗੁਰ ਪ੍ਰਸਾਦ, ਖਾਸ ਕਰਕੇ ਸਭ ਤੋਂ ਵੱਡੀ ਹਦਾਇਤ ਇਹ ਹੋਈ ਹੈ ਕਿ ਜਿੱਥੇ ਵੀ ਸਤਿਗੁਰਾਂ ਕੋਈ ਬਚਨ ਉਚਾਰਨ ਕੀਤਾ ਹੈ, ਕੋਈ ਬਾਣੀ ਦੀ ਆਰੰਭਤਾ ਕੀਤੀ ਹੈ, ਤੇ ਇੱਕ ਓੰਕਾਰ ਦੀ ਇੱਥੋਂ ਹੀ ਗੱਲ ਆਰੰਭ ਹੁੰਦੀ ਹੈ, ਕਿਉਂਕਿ ਜਿਹਦੇ ਤੋਂ ਸਾਰੀ ਸ੍ਰਿਸ਼ਟੀ ਪੈਦਾ ਹੋਈ ਹੈ ਤੇ ਉਹਦੇ ਨਾਲ ਹੀ ਅੰਤ ਨੂੰ ਮਿਲ ਜਾਂਦੀ ਹੈ। ਜਬਦ ਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਉਹ ਜਿਹੜਾ ਪਰਮੇਸ਼ਰ ਆਦਿ ਅੰਤ ਦਾ ਸਾਡਾ ਸਹਾਰਾ ਹੈ। ਇਸ ਪ੍ਰਕਾਰ ਸਤਿਗੁਰੂ ਜੀ ਕਹਿੰਦੇ ਭਾਈ ਸਭ ਤੋਂ ਪਹਿਲਾਂ ਉਹ ਜਿਹੜਾ ਇੱਕ ਹੈ ਜਿਹਦੇ ਵਰਗਾ ਹੋਰ ਕੋਈ ਨਹੀਂ, ਤਾਂ ਏਕਾ ਲਿਖਿਆ ਗਿਆ ਹੈ ਨਾਲ। ਫਿਰ ਸਭ ਤੋਂ ਵੱਡੀ ਵੇਖੋ ਸਤਿਗੁਰਾਂ ਸਾਨੂੰ ਇਹ ਦਾਤ ਬਖਸ਼ੀ ਹੈ ਕਿ ਤਿੰਨ ਤਰ੍ਹਾਂ ਦਾ ਗਿਆਨ ਹੈ। ਇੱਕ ਅੱਖਰੀ ਗਿਆਨ ਹੈ, ਇੱਕ ਹਿੰਸਿਆਂ ਦੇ ਵਿੱਚ ਹੈ, ਇੱਕ ਇਸ਼ਾਰੇ ਮਾਤਰ ਹੈ। ਜਿੱਦਾਂ ਸਾਈਨ ਹੁੰਦੇ ਹਨ, ਸਾਈਨ ਬੋਰਡ ਲਿਖੇ ਜਾਂਦੇ ਹਨ। ਤੇ ਸਤਿਗੁਰਾਂ ਤਿੰਨ ਤਰ੍ਹਾਂ ਦੀ ਇਹ ਵਿਦਿਆ ਜਿਹੜੀ ਹੈ, ਤਿੰਨ ਤਰ੍ਹਾਂ ਦੀ ਕਲਾ ਇਸ ਮੰਗਲਾ ਚਰਨ ਵਿੱਚ ਬਖਸ਼ੀ ਹੈ, ਪਰਮੇਸ਼ਰ ਦੇ ਬੀਜ ਮੰਤਰ ਗਿਆਨ ਵਿੱਚ ਬਖਸ਼ੀ ਹੈ। ਪਹਿਲਾਂ ਇੱਕ ਅੱਖਰ ਲਿਖਿਆ ਹੈ, ਕਿਉਂਕਿ ਏਕਾ ਨਾਲ ਤਾਂ ਲੱਗਿਆ, ਬ੍ਰਹਮਾ ਵਰਗੇ ਕਈ ਹੋਏ, ਵਿਸ਼ਨੂੰ ਵਰਗੇ ਕਈ ਹੋਏ, ਸ਼ਿਵਜੀ ਵਰਗੇ ਕਈ ਹੋਏ ਤੇ ਚਲੇ ਗਏ। ਇਸ ਕਰਕੇ ਉਹ ਇੱਕ ਐਸਾ ਹੈ, ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ, ਜਿਹਦੇ ਵਰਗਾ ਕੋਈ ਹੈ ਹੀ ਨਹੀਂ। ਸਭ ਤੋਂ ਵੱਡੀ ਜਿਹਦੇ ਕੋਲ ਤਾਕਤ ਹੈ ਸੰਸਾਰ ਦੀ, ਜਿਹੜਾ ਹਰ ਥਾਂ ਹਰ ਸਮੇਂ ਹਰ ਕਾਰਜ ਵਿੱਚ ਸਹਾਇਤਾ ਨਿਭਾ ਸਕਦਾ, ਜਿਹੜਾ ਵੀ ਮਨੂ ਉਹਦੇ ਨਾਲ ਪ੍ਰੇਮ ਕਰਕੇ ਉਹਨੂੰ ਯਾਦ ਕਰੇਗਾ। ਤੇ ਸਤਿਗੁਰੂ ਜੀ ਕਹਿੰਦੇ ਫਿਰ ਇੰਨੀਆਂ ਸ਼ਕਤੀਆਂ ਵਾਲਾ ਜਿਹੜਾ ਉਹ ਅਕਾਲ ਪੁਰਖ ਹੈ, ਉਹ ਸੱਚੇ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਪੂਰੇ ਸੱਚੇ ਗੁਰੂ ਦੀ ਰਹਿਮਤ ਹੋਵੇ, ਸੇਵਕ ਦਾ ਪੂਰਾ ਭਰਵਾਸਾ ਹੋਵੇ ਤੇ ਗੁਰੂ ਦੀ ਫਿਰ ਉਹਦੇ ਤੇ ਰਹਿਮਤ ਹੋਵੇ। ਬੀਸ ਬਿਸਵੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਫਿਰ ਉਹਦੇ ਤੇ ਕਿਰਪਾ ਹੁੰਦੀ ਹੈ। ਮਹਾਰਾਜ ਕਹਿੰਦੇ ਉਹਦੀ ਕਿਰਪਾ ਨਾਲ ਮਿਲਦਾ, ਪੂਰੇ ਗੁਰੂ ਦੀ ਰਹਿਮਤ ਨਾਲ।
ਮਾਣਸ ਜਨਮ ਦੁਲੰਭ ਗੁਰਮੁਖ ਪਾਇਆ।
ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜਿਹੜਾ ਗੁਰੂ ਵਾਲਾ ਬਣ ਗਿਆ, ਸਭ ਤੋਂ ਪਹਿਲੀ ਜਿਹੜੀ ਹਦਾਇਤ ਹੈ ਸਿੱਖਾਂ ਨੂੰ, ਸੰਗਤਾਂ ਨੂੰ, ਕਿ ਪਹਿਲਾਂ ਸਭ ਤੋਂ ਭਾਈ ਗੁਰੂ ਵਾਲੇ ਬਣਨਾ ਜ਼ਰੂਰੀ ਹੈ, ਕਿਉਂਕਿ ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਜਿਨ੍ਹਾਂ ਦੀ ਬਾਣੀ ਆਪ ਜੀ ਨੇ ਸਰਵਣ ਕੀਤੀ ਹੈ, ਆਪ ਖਾਸ ਕਰਕੇ ਦੋ ਟਾਈਮ ਰੋਜ਼ ਹੀ ਉਹਨਾਂ ਦੇ ਫਰਮਾਨ ਸਰਵਣ ਕਰਦੇ ਤੀਜੇ ਪਾਤਸ਼ਾਹ ਜੀ ਦਾ। ਤੇ ਗੁਰੂ ਕੀ ਸਾਧ ਸੰਗਤ ਉਹਨਾਂ ਦਾ ਇਹ ਫਰਮਾਨ, ਜਿਹੜੇ ਬਾਈ ਸਾਲ ਹੋਰ ਹੋਰ ਤਰ੍ਹਾਂ ਜਿਸ ਤਰ੍ਹਾਂ ਵੀ ਉਹਨਾਂ ਨੂੰ ਕੋਈ ਸਾਥ ਮਿਲਿਆ, ਯਾਤਰਾ ਕਰਦੇ ਰਹੇ, ਤੀਰਥਾਂ ਦੀ, ਦੇਵੀ ਦੀ ਪੂਜਾ ਕਰਦੇ ਰਹੇ, ਪਰ ਅਸਲ ਗਿਆਨ ਪ੍ਰਾਪਤ ਨਾ ਹੋਇਆ। ਤੇ ਗੁਰੂ ਕੀ ਸਾਧ ਸੰਗਤ ਜਦੋਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਜੀ ਦੀ ਸ਼ਰਨ ਪ੍ਰਾਪਤ ਹੋਈ, ਉਹਨਾਂ ਦੀ ਬਾਣੀ ਸਰਵਣ ਕੀਤੀ, ਉਹਨਾਂ ਦੀ ਲੜਕੀ ਪੁੱਤਰੀ ਦੇ ਕੋਲੋਂ, ਤੇ ਐਸੀ ਖਿੱਚ ਪਈ ਮਨ ਦੇ ਵਿੱਚ ਤੇ ਇੱਥੋਂ ਤੱਕ ਕਹਿ ਦਿੱਤਾ, ਜਦੋਂ ਉਹ ਕਿਤੇ ਬਾਣੀ ਉਚਾਰਦੇ ਸਨ ਬੀਬੀ ਜੀ, ਤੇ ਮਹਾਰਾਜ ਪਹਿਲਾਂ ਪਾਸੇ ਹੋ ਕੇ ਸੁਣਦੇ ਰਹੇ, ਕਿਉਂਕਿ ਪੁਰਾਣੇ ਸਮੇਂ ਵਿੱਚ ਜਿਹੜੀਆਂ ਨਵਾਂ ਧੀਆਂ ਹੁੰਦੀਆਂ ਸਨ, ਵੱਡਿਆਂ ਤੋਂ ਬੜੀ ਸ਼ਰਮ ਮੰਗਦੀਆਂ ਸਨ, ਬੜਾ ਝੱਕਦੀਆਂ ਸਨ। ਇਸ ਕਰਕੇ ਉਹਨਾਂ ਪਾਸੇ ਹੋ ਕੇ ਬਾਣੀ ਸੁਣਨੀ, ਨੇੜੇ ਹੋ ਕੇ, ਕਿ ਇਹ ਕਿਹੜੀ ਬਾਣੀ ਪੜ੍ਹ ਰਹੀ ਹੈ, ਤੇ ਇੰਨੀ ਖਿੱਚ ਪਈ ਤੇ ਇੱਕ ਦਿਨ ਕਹਿ ਹੀ ਦਿੱਤਾ, ਇਹ ਬੀਬਾ ਜਿਹੜੀ ਤੂੰ ਬਾਣੀ ਉਚਾਰਨ ਕਰਦੀ ਹੈ ਕਿਸ ਦੀ ਕਲਾਮ ਹੈ? ਤੇ ਉਹਨਾਂ ਕਿਹਾ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਬਾਣੀ, ਤੇ ਉਹਨਾਂ ਦੀ ਬਖਸ਼ਿਸ਼ ਦੇ ਨਾਲ ਸਾਡੇ ਪਿਤਾ ਜੀ ਜਿਹੜੇ ਇਸ ਵੇਲੇ ਉਹਨਾਂ ਦੇ ਉੱਤਰਾਧਿਕਾਰੀ ਬਣੇ ਹਨ, ਇਹ ਉਹਨਾਂ ਦੀ ਕਿਰਪਾ ਦੇ ਨਾਲ ਸਭ ਕੁਝ ਪ੍ਰਾਪਤ ਹੋਇਆ ਹੈ। ਤੇ ਫਿਰ ਜਾ ਕੇ ਮਹਾਰਾਜ ਦੇ ਚਰਨਾਂ ਵਿੱਚ ਪਹੁੰਚ ਕੇ ਬੇਨਤੀ ਕੀਤੀ, ਕਿਉਂਕਿ ਕੁੜਮਾਚਾਰੀ ਦਾ ਰਿਸ਼ਤਾ ਹੋਣ ਕਰਕੇ ਗੁਰੂ ਅੰਗਦ ਸਾਹਿਬ ਜੀ ਨੇ ਗੁਰੂ ਅਮਰਦਾਸ ਜੀ ਦਾ ਬੜਾ ਸਵਾਗਤ ਕਰਨਾ ਚਾਹਿਆ, ਪਰ ਉਹਨਾਂ ਕਿਹਾ ਪਾਤਸ਼ਾਹ ਅੱਜ ਮੈਂ ਰਿਸ਼ਤੇਦਾਰ ਬਣ ਕੇ ਨਹੀਂ ਆਇਆ, ਅੱਜ ਮੈਂ ਆਪਦਾ ਦਰ ਦਾ ਭਿਖਾਰੀ ਬਣ ਕੇ ਆਇਆ ਹਾਂ, ਮੈਂ ਦਾਤ ਆਪ ਜੀ ਤੋਂ ਪ੍ਰਾਪਤ ਕਰਨ ਵਾਸਤੇ ਆਇਆ ਹਾਂ, ਕਿਉਂਕਿ ਇੰਨਾ ਸਮਾਂ ਹੋ ਗਿਆ ਅਜੇ ਤੱਕ ਮੇਰੇ ਮਨ ਨੂੰ ਟਿਕਾ ਨਹੀਂ ਹੋਇਆ। ਅੱਜ ਪੂਰੇ ਗੁਰੂ ਦੀ ਇਹ ਜਿਹੜੀ ਬੇਨਤੀ, ਜਿਹੜੀ ਬਖਸ਼ੀ ਹੋਈ ਦਾਤ ਹੈ, ਉਹ ਬੇਨਤੀ ਮੈਂ ਕਰ ਰਿਹਾ ਕਿ ਮੈਨੂੰ ਪ੍ਰਾਪਤ ਹੋ ਜਾਵੇ। ਜਿਵੇਂ ਸਤਿਗੁਰਾਂ ਕਿਹਾ, ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਇਹ ਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਭਾਵੇਂ ਸੌ ਚੰਦਰਮਾ ਤੇ ਹਜ਼ਾਰਾਂ ਸੂਰਜ ਚੜ੍ਹ ਜਾਵੇ, ਪਰ ਅੰਦਰ ਸਾਡੇ ਹਨੇਰਾ ਹੀ ਰਹਿੰਦਾ। ਬਿਨ ਸਬਦੇ ਅੰਤਰ ਹਨੇਰਾ, ਨਾ ਵਸਤ ਲਏ ਨਾ ਚੂਕੇ ਫੇਰਾ। ਸਤਿਗੁਰ ਹੱਥ ਕੁੰਜੀ ਹੋਰ ਦਰ ਖੁੱਲੇ ਨਹੀਂ, ਗੁਰ ਪੂਰੇ ਭਾਗ ਮਿਲਾਵਣਿਆ। ਇਹ ਗੁਰੂ ਕਿਰਪਾ ਕਰ ਸਕਦਾ ਹੈ। ਇਸ ਕਰਕੇ ਮਹਾਰਾਜ ਨੇ ਫਿਰ ਫਰਮਾਇਆ ਹੈ ਕਿ ਭਾਈ ਜਿਨ੍ਹਾਂ ਨੇ ਗੁਰਮੁਖ ਬਣ ਕੇ ਗੁਰੂ ਵਾਲੇ ਸਭ ਤੋਂ ਬਣਨਾ ਕੀਤਾ ਹੈ, ਨਗੁਰੇ ਦਾ ਤੇ ਨਾਂ ਲੈਣਾ ਹੀ ਬੁਰਾ ਹੈ, ਨਗੁਰੇ ਨਾਲ ਰਿਸ਼ਤੇਦਾਰੀ ਜੋੜਨੀ, ਸਾਂਝ ਪਾਉਣੀ, ਉਹ ਤੋਂ ਅੱਗੇ ਦੀ ਗੱਲ ਹੈ। ਇਸ ਕਰਕੇ ਗੁਰੂ ਵਾਲਾ ਹੋਵੇਗਾ, ਕੋਈ ਨਾ ਕੋਈ ਨੂੰ ਫਿਰ ਵੀ ਸ਼ਰਮਸ਼ਾਰ ਹੁੰਦੀ ਹੈ, ਕਿਸੇ ਨਾ ਕਿਸੇ ਫਿਰ ਵੀ ਟਿਕਾਣੇ ਜਾ ਡਿੱਗੇਗਾ। ਤੇ ਸਤਿਗੁਰੂ ਜੀ ਕਹਿੰਦੇ ਇਸ ਕਰਕੇ ਗੁਰੂ ਵਾਲੇ ਦੀ ਸੰਗਤ ਜਿਹੜੀ ਵਾਧਾ ਹੁੰਦਾ ਹੈ ਉਸਦਾ। ਤੇ ਜਿਨ੍ਹਾਂ ਨੂੰ ਗੁਰਮੁਖ ਵਾਲੀ ਅਵਸਥਾ ਪ੍ਰਾਪਤ ਹੋ ਗਈ, ਗੁਰੂ ਕੀ ਸਖੀ ਮਿਲ ਗਈ, ਸਿੱਖੀ ਮਿਲ ਗਈ, ਸੰਗਤ ਮਿਲ ਗਈ, ਤੇ ਸਤਿਗੁਰੂ ਜੀ ਕਹਿੰਦੇ ਦੁਰਲੱਭ ਜਨਮ ਜਿਨ੍ਹਾਂ ਨੂੰ ਮਾਨਸ ਜਨਮ ਮਿਲਿਆ, ਚੁਰਾਸੀ ਲੱਖ ਜੂਨ ਤੋਂ ਜਿਹੜੀ ਸਰਦਾਰ ਜੂਨ ਮੰਨੀ ਗਈ ਹੈ ਮਨੁੱਖ ਦੀ, ਉਹਨਾਂ ਨੇ ਇਹਨੂੰ ਸਵਾਰਨਾ ਕੀਤਾ ਕਿ ਜੇ ਮਾਨਸ ਜਨਮ ਪ੍ਰਾਪਤ ਹੋਇਆ ਹੈ ਤੇ ਕਿਤੇ ਇਹ ਮੁੜ ਕੇ ਵੱਡਾ ਚੱਕਰ ਜਿਹੜਾ ਫਿਰ ਨਾ ਪੈ ਜਾਵੇ। ਹੁਣ ਸਮਾਂ ਮਿਲਿਆ, ਜਿਵੇਂ ਬਾਣੀ ਦਾ ਫਰਮਾਨ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ, ਮੁੜ ਮੁੜ ਕੇ ਜੰਮਣ ਮਰਨ ਵਿੱਚ ਨਾ ਆਈਏ। ਇਹ ਸਾਨੂੰ ਐਸਾ ਜਨਮ ਪ੍ਰਾਪਤ ਹੋਇਆ। ਸਤਿਗੁਰੂ ਜੀ ਕਹਿੰਦੇ ਗੁਰਮੁਖਾਂ ਵਾਲੀ ਮਰਜ਼ਾਦਾ ਧਾਰ ਕੇ ਨੂੰ ਸਵਾਰਨਾ ਕਰੀਏ।
ਮਨ ਤਨ ਹੋਏ ਦੁਲੰਭ, ਜੇ ਸਤਿਗੁਰ ਪਾਇਆ।
ਕਹਿੰਦੇ ਸੇਵਕ ਦੀ ਅਸਲ ਭਾਵਨਾ ਬਣ ਜਾਵੇ, ਪੂਰੀ ਪ੍ਰਤੀਬ ਹੋਵੇ, ਕੋਈ ਮਨ ਵਿੱਚ ਸ਼ੰਕਾ ਨਾ ਹੋਵੇ ਤੇ ਗੁਰੂ ਨੂੰ ਉਹਦੀ ਬੇਨਤੀ ਉਹਦੀ ਕਰਨੀ ਭਾ ਜਾਵੇ, ਮਨਜ਼ੂਰ ਹੋ ਜਾਵੇ। ਜਿਵੇਂ ਸਤਿਗੁਰੂ ਜੀ ਕਹਿੰਦੇ ਤੀਰਥ ਨਹਾਵਾ ਜੇ ਤਿਸ ਭਾਵਾ ਵਿਣ ਭਾਣੇ ਕੇ ਨਹਾਏ ਕਰੀ। ਜਿਹਨੂੰ ਭਾ ਗਿਆ ਉਹਨੂੰ ਮਨਜ਼ੂਰ ਹੋ ਗਿਆ ਤੇ ਉਹ ਜਿਹੜਾ ਕੋਈ ਵੀ ਕਾਰਜ ਕੀਤਾ ਸਫਲ ਹੈ। ਤੇ ਸਤਿਗੁਰੂ ਜੀ ਕਹਿੰਦੇ ਇਸ ਕਰਕੇ ਉਹਦਾ ਮਨ ਤੰਗ ਜਿਹੜਾ ਹੈ, ਮਨ ਵੀ ਨਾਮ ਦੇ ਨਾਲ ਤੇ ਤਨ ਵੀ ਸੇਵਾ ਵਿੱਚ ਆਣ ਕਰਕੇ ਉਹਨੂੰ ਗੂੜਾ ਰੰਗ ਚੜ੍ਹ ਜਾਂਦਾ ਹੈ। ਤੇ ਫਿਰ ਇੱਥੋਂ ਤੱਕ ਕਿਹਾ ਹੈ ਜਿਹੜਾ ਸੇਵਾ ਕਰਨ ਵਾਲਾ, ਸਿਮਰਨ ਕਰਨ ਵਾਲਾ, ਉਹਨੂੰ ਤੰਦਰੁਸਤੀ ਤੇ ਸਹਿਜ ਅਵਸਥਾ ਪ੍ਰਾਪਤ ਹੋ ਜਾਂਦੀ ਹੈ।
ਚੱਲੇ ਜਨਮ ਸਵਾਰ ਵਖਰ ਸਚ ਲੈ।
ਹੁਣ ਸਤਿਗੁਰੂ ਜੀ ਕਹਿੰਦੇ ਕਿ ਆਮ ਮਨੁੱਖ ਦੁਨੀਆ ਤੇ ਆ ਕੇ ਕਈ ਤਰ੍ਹਾਂ ਦੇ ਕਾਰਜ ਸਵਾਰਦੇ ਹਨ, ਹੋਰ ਕਈ ਕਈ ਉਦਮ ਕਰਦੇ ਹਨ, ਕਈ ਮਿਹਨਤਾਂ ਮਸ਼ੱਕਤਾਂ ਕਰਦੇ ਹਨ, ਪਰ ਜਿਹੜੇ ਗੁਰੂ ਕੇ ਪਿਆਰੇ ਹਨ, ਸਭ ਤੋਂ ਪਹਿਲਾਂ ਜਿਹੜਾ ਸਰੀਰ ਸਾਨੂੰ ਮਿਲਿਆ ਹੈ ਇਹਦੇ ਮੁੱਖ ਕੰਮ ਦੱਸੇ ਹਨ। ਚੌਵੀ ਘੰਟਿਆਂ ਦੇ ਵਿੱਚੋਂ ਢਾਈ ਘੰਟੇ ਗ੍ਰਸਤੀ ਦੀ ਇੱਕ ਕਿਸ਼ਤ ਹੈ, ਜੇ ਉਹ ਵੀ ਨਹੀਂ ਤਾਰਦਾ ਤੇ ਆਪ ਜਾਣਦੇ ਹੋ ਜਿਹੜਾ ਕਰਜ਼ਾ ਲੈ ਕੇ ਕਿਸ਼ਤ ਨਹੀਂ ਮੋੜਦਾ ਫਿਰ ਕੀ ਉਹਦਾ ਉਹਦਾ ਹੁੰਦਾ ਹੈ ਹਵਾਲਾ, ਕੀ ਉਹਦਾ ਪ੍ਰਭਾਵ ਬਣਦਾ ਹੈ। ਤੇ ਸਤਿਗੁਰਾਂ ਕਿਹਾ ਜਿਹੜਾ ਗ੍ਰਸਤੀ ਵੀ ਹੈ ਢਾਈ ਘੰਟੇ ਉਹਨੂੰ ਸਮਾਂ ਕੱਢਣਾ ਜ਼ਰੂਰੀ ਹੈ। ਜਿਹੜਾ ਵਿਹਲਾ ਹੈ ਉਹਨੂੰ ਤੇ ਇਹ ਕਿਹਾ ਸਾਥ ਸਾਥ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੇ ਚਿੰਦ। ਇਸ ਕਰਕੇ ਸਤਿਗੁਰੂ ਜੀ ਕਥਨ ਕਰਦੇ ਹਨ ਕਿ ਭਾਈ ਆਪਣਾ ਜਿਹੜਾ ਤੇਰਾ ਜਨਮ ਹੈ ਇਹਨੂੰ ਸਵਾਰ ਲੈ, ਜਿਹੜੀ ਅਸਲ ਰਾਸ ਹੈ ਨਾਮ ਦੀ, ਉਹ ਸਵਾਸਾਂ ਦਾ ਕਰਜ਼ਾ ਤੈਨੂੰ ਮਿਲਿਆ ਹੈ, ਉਹ ਨਾਮ ਦੀ ਰਾਸ ਕੋਲ ਹੋਵੇਗੀ, ਉਹਦੇ ਨਾਲ ਉਹ ਕਰਜ਼ਾ ਉਤਰਨਾ ਹੈ। ਨਹੀਂ ਤੇ ਜਿਹੜੇ ਸਵਾਸ ਹਨ ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਬੜੇ ਬੜੇ ਰਾਜੇ ਮਹਾਰਾਜੇ ਚੱਕਰਵਰਤੀ ਜਿਹੜੇ ਹਨ ਉਹ ਕਦੇ ਮੁੱਲ ਸਵਾਸ ਲੈ ਕੇ ਦੁਨੀਆ ਤੇ ਬਚੇ ਨਹੀਂ। ਇਹ ਪਰਮੇਸ਼ਰ ਦੀ ਦਾਤ ਹੈ। ਇਸ ਕਰਕੇ ਕਹਿੰਦੇ ਉਹਨਾਂ ਨੇ ਉਹ ਵਖਰ ਲੈ ਕੇ ਉਹ ਦਾਤ ਪ੍ਰਾਪਤ ਕਰਕੇ ਤੇ ਆਪਣੇ ਕਾਰਜ ਨੂੰ ਸਵਾਰਿਆ ਹੈ। ਸੇਵਾ, ਸਿਮਰਨ ਤੇ ਸਤ ਸੰਗਤ ਇਹ ਮਨੁੱਖ ਦੇ ਖਾਸ ਤਿੰਨ ਕੰਮ ਹਨ। ਜੇ ਤਿੰਨਾਂ ਵਿੱਚੋਂ ਇੱਕ ਵੀ ਨਹੀਂ ਕਰਦਾ ਉਹਨੂੰ ਮਨੁੱਖ ਨਹੀਂ ਮੰਨਿਆ ਜਾਂਦਾ। ਤੇ ਜੇ ਰੱਬ ਦੇ ਪਿਆਰੇ ਹਨ ਉਹ ਇਹਨਾਂ ਸਾਰਿਆਂ ਸ਼ੁਭ ਗੁਣਾਂ ਵਿੱਚ ਪੂਰਨ ਹੁੰਦੇ ਹਨ।
ਪਤ ਪਾਏ ਦਰਬਾਰ ਸਤਿਗੁਰ ਸ਼ਬਦ ਭੈ।
ਸਤਿਗੁਰੂ ਜੀ ਕਹਿੰਦੇ ਫਿਰ ਉਹ ਪਰਮੇਸ਼ਰ ਏਡਾ ਵੱਡਾ ਹੈ, ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ। ਹੁਣ ਅਸੀਂ ਭਾਵੇਂ ਘੱਟ ਉਹ ਪੜ੍ਹਦੇ ਹਾਂ, ਸੁਣਦੇ ਹਾਂ, ਪਰ ਪੁਰਾਤਨ ਮਰਜ਼ਾਦਾ ਵਿੱਚ ਇਹ ਹੈ, ਜਦੋਂ ਆਪਾਂ ਸ਼ਲੋਕ ਪੜ੍ਹਦੇ ਹਾਂ ਮਗਰੋਂ ਅਰਦਾਸ ਬੇਨਤੀ ਤੋਂ ਪਹਿਲਾਂ ਪ੍ਰੇਮ ਪਟੋਲੇ ਦਾ ਸ਼ਬਦ ਕਿਉਂ ਪੜ੍ਹਿਆ ਜਾਂਦਾ ਸੀ? ਕੋਈ ਮਨਮਤ ਨਹੀਂ, ਅੱਜ ਕਹਿੰਦੇ ਮਨਮਤ ਹੈ, ਹੈ ਤੇ ਗੁਰਬਾਣੀ ਦਾ, ਪਰ ਉਹਦੇ ਵਿੱਚ ਸਾਨੂੰ ਇਹ ਇਹ ਵੀ ਸਿੱਖਿਆ ਮਿਲਦੀ, ਜਿਵੇਂ ਪਹਿਲਾਂ ਜਪਜੀ ਸਾਹਿਬ ਵਿੱਚ ਹੀ ਉਹੀ ਆਉਂਦਾ, ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਇਹ ਜਿਹੜਾ ਸਰੀਰ ਰੂਪੀ ਕੱਪੜਾ ਮਿਲਿਆ ਪਰਮੇਸ਼ਰ ਦੀ ਮਿਹਰ ਦੇ ਨਾਲ ਮਿਲਿਆ ਹੈ, ਤੇ ਉਹਦੀ ਅਸਲ ਦ੍ਰਿਸ਼ਟੀ ਮਿਹਰ ਦੀ ਹੋ ਜਾਵੇ ਤੇ ਇਹਨੂੰ ਅਸਲ ਟਿਕਾਣਾ ਫਿਰ ਪ੍ਰਾਪਤ ਹੁੰਦਾ ਹੈ। ਤੇ ਸਤਿਗੁਰਾਂ ਕਿਹਾ ਪ੍ਰੇਮ ਪਟੋਲਾ ਤੈਸੈ ਦਿੱਤਾ ਢੱਕਣ ਕੂ ਪਤ ਮੇਰੀ, ਦਾਨਾ ਬੀਨਾ ਸਾਈ ਮੈਂਡਾ ਨਾਨਕ ਸਾਰ ਨਾ ਜਾਣਾ ਤੇਰੀ। ਤੈਂਡੇ ਸਿਮਰਨ ਹਵ ਕਿਛ ਲੱਧਮ ਬਿਖਮ ਨ ਡਿਠਮ ਕੋਈ। ਜਿਸ ਪਤ ਰੱਖੇ ਸੱਚਾ ਸਾਹਿਬ ਨਾਨਕ ਮੇਟ ਨਾ ਸਕੇ ਕੋਈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਉਹਦੇ ਦਰਬਾਰ ਦੇ ਵਿੱਚ ਉਹਦੇ ਸੇਵਕ ਦੀ ਪੈਜ ਹੁੰਦੀ, ਉਹਦਾ ਮਾਣ ਸਤਿਕਾਰ ਹੁੰਦਾ ਹੈ। ਨਹੀਂ ਤੇ ਆਮ ਕਿਸੇ ਦੇ ਲਾਗੇ, ਸਾਡੇ ਵਰਗੇ ਅਣਜਾਣ ਪਾਪੀ ਜੀਵ ਦੇ ਲਾਗੇ ਕੋਈ ਬਹਿ ਜਾਵੇ, ਪਤਾ ਨਹੀਂ ਕਹਿਣਾ ਕੀ ਕਰਦਾ ਹੈ, ਕੀ ਇਹੋ ਜਿਹੀ ਸਿੱਖਿਆ ਮਿਲਣੀ ਹੈ। ਤੇ ਸਤਿਗੁਰਾਂ ਕਿਹਾ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹੁ। ਇਸ ਕਰਕੇ ਸੱਚੇ ਦਰਬਾਰ ਵਿੱਚ ਉਹਦੀ ਇੱਜ਼ਤ ਮਾਣ ਹੁੰਦਾ ਹੈ, ਉਹਨੂੰ ਇੱਜ਼ਤ ਪ੍ਰਾਪਤ ਹੁੰਦੀ ਹੈ, ਵਡਿਆਈ ਮਿਲਦੀ ਹੈ। ਤੇ ਗੁਰੂ ਕੇ ਭੈ ਵਿੱਚ ਤੇ ਭਾਉ ਵਿੱਚ ਰਹਿੰਦਾ ਹੈ, ਭਾਵ ਪ੍ਰੇਮ ਤੇ ਡਰ ਉਹਦਾ ਧਾਰਨ ਕਰਦਾ ਹੈ, ਤਾਂ ਉਹਨੂੰ ਉਹਦੀ ਕੀਤੀ ਕਰਨੀ ਮਨਜ਼ੂਰ ਹੁੰਦੀ ਹੈ। ਰਹਾਉ ਭਾਵ ਸ਼ਬਦ ਦਾ ਕੇਂਦਰੀ ਭਾਵ ਇਹਨਾਂ ਤੁਕਾਂ ਵਿੱਚ ਸਤਿਗੁਰੂ ਜੀ ਦਰਸਾ ਕੇ ਤੇ ਫਿਰ ਏਕਾ ਨਾਲ ਲਾ ਕੇ ਰਹਾਉ ਬਖਸ਼ੀ ਹੈ ਕਿ ਇੱਕ ਦੀ ਸ਼ਰਨ ਵਿੱਚ ਰਹੋ, ਇੱਕ ਨੂੰ ਮਾਲਕ ਬਣਾਓ।
ਰਹਾਉ।
ਜਿਵੇਂ ਸੱਚਾ ਮਾਂ ਪਿਓ ਹਰੇਕ ਦਾ ਇੱਕ ਹੀ ਹੁੰਦਾ ਹੈ ਸਗਾ, ਬਹੁਤੇ ਸਗੇ ਨਹੀਂ ਹੁੰਦੇ। ਇਸ ਕਰਕੇ ਗੁਰੂ ਵੀ ਇੱਕ ਹੀ ਮੰਨਣਾ ਚਾਹੀਦਾ ਹੈ। ਜੇ ਕੋਈ ਇੱਥੇ ਗੁਰੂ ਅੱਗੇ ਆਣ ਕੇ ਗੁਰੂ ਵਾਲਾ ਬਣ ਗਿਆ, ਪਾਸੇ ਜਾ ਕੇ ਹੋਰ ਕਿਸੇ ਅੱਗੇ ਹੱਥ ਜੋੜੇ, ਤੇ ਫਿਰ ਭਾਈ ਗੁਰਦਾਸ ਜੀ ਕਹਿੰਦੇ ਹਨ ਉਹ ਸਿਰ ਨੂੰ ਧ੍ਰਿਗ ਹੈ, ਉਹ ਜ਼ਬਾਨ ਨੂੰ ਧ੍ਰਿਗ ਹੈ, ਸਰੀਰ ਨੂੰ ਧ੍ਰਿਗ ਹੈ, ਜਿਹੜਾ ਆਪਣੇ ਗੁਰੂ ਦੇ ਸਮਾਨ ਹੋਰ ਕਿਸੇ ਨੂੰ ਦਰਜਾ ਦਿੰਦਾ। ਮਾੜਾ ਕੋਈ ਨਹੀਂ, ਪਰ ਸਭ ਤੋਂ ਉੱਪਰ ਜਿਹੜਾ ਆਪਣੇ ਗੁਰੂ ਦਾ ਤੇ ਮਾਂ ਪਿਓ ਦਾ ਦਰਜਾ ਮੰਨਿਆ ਜਾਂਦਾ ਹੈ।
ਮਨ ਤਨ ਸੱਚ ਸਲਾਹੇ, ਸਾਚੇ ਮਨ ਪਿਆ।
ਇਸ ਕਰਕੇ ਉਹਨਾਂ ਮਨ ਦੇ ਨਾਲ ਵੀ ਜਿਹੜੀ ਜੋ ਵੀ ਬਚਨ ਕੀਤਾ, ਸੱਚਾ ਬਚਨ ਕੀਤਾ ਹੈ, ਸੱਚੀ ਸੱਚਾਈ ਦੇ ਨਾਲ ਕੋਈ ਕਿਰਤ ਕੀਤੀ ਹੈ, ਕੋਈ ਵਿਹਾਰ ਕੀਤਾ ਹੈ, ਤੇ ਉਹਨਾਂ ਸਰੀਰ ਦੇ ਨਾਲ ਵੀ ਸੱਚੀ ਸੇਵਾ ਕੀਤੀ ਹੈ। ਤੇ ਇਸ ਕਰਕੇ ਉਹਨਾਂ ਦਾ ਕੀਤਾ ਹੋਇਆ ਕਾਰਜ ਪਰਮੇਸ਼ਰ ਨੂੰ ਭਾਉਂਦਾ ਹੈ, ਕਿਉਂਕਿ ਇਸ ਘਰ ਵਿੱਚ ਸੱਤ ਤੇ ਸੰਤੋਖ ਦੋ ਜ਼ਰੂਰੀ ਹਨ। ਸਤਿਗੁਰਾਂ ਕਿਹਾ ਜਿਹਦੇ ਕੋਲ ਸੱਤ ਤੇ ਸੰਤੋਖ ਹੈ, ਅਸਲ ਉਹਦੀ ਅਰਦਾਸ ਮਨਜ਼ੂਰ ਹੁੰਦੀ ਹੈ। ਉਹਦੇ ਕੋਲ ਇੰਨੀ ਪਾਵਰ ਆ ਜਾਂਦੀ ਹੈ, ਉਹ ਰਿੱਧੀਆਂ ਸਿੱਧੀਆਂ ਨਹੀਂ, ਛਿਲੇ ਨਹੀਂ ਕੱਢਦਾ, ਪਰ ਰੱਬ ਦੇ ਪਿਆਰੇ ਨੂੰ ਆਪੇ ਦਾਤਾਂ ਮਿਲ ਜਾਂਦੀਆਂ ਹਨ। ਜਿਹਦੇ ਕੋਲ ਸੱਤ ਸੰਤੋਖ ਹੈ, ਉਹ ਪਰਮੇਸ਼ਰ ਨੂੰ ਕੋਲ ਸੱਦ ਕੇ ਆਪਣੇ ਕੋਲ ਬਹਾ ਕੇ ਉਹਦੇ ਨਾਲ ਬਚਨ ਬਿਲਾਸ ਕਰ ਲੈਂਦਾ ਹੈ।
ਲਾਲ ਰਤਾ ਮਨ ਮਾਨਿਆ, ਗੁਰ ਪੂਰਾ ਪਾਇਆ।
ਇਸ ਕਰਕੇ ਗੁਰੂ ਕੀ ਸਾਧ ਸੰਗਤ ਜਦੋਂ ਪਰਮੇਸ਼ਰ ਅਕਾਲ ਪੁਰਖ ਨੂੰ ਮੰਨਣਾ ਕੀਤਾ, ਪਹਿਲਾਂ ਗੁਰੂ ਪੂਰੇ ਦੀ ਸਿੱਖਿਆ ਨੂੰ ਧਾਰਨ ਕੀਤਾ ਹੈ, ਆਪਣਾ ਆਪ ਛੱਡ ਕੇ ਇਹ ਤਨ ਵੀ ਉਹਦਾ ਬਖਸ਼ਿਆ ਹੋਇਆ ਹੈ ਤੇ ਮਨ ਵੀ ਉਹਦੀ ਮਰਜ਼ੀ ਨਾਲ ਚੱਲਣਾ ਹੈ ਤੇ ਧਨ ਵੀ ਉਹਦੀ ਸੇਵਾ ਵਿੱਚ ਉਹਦੀ ਆਗਿਆ ਅਨੁਸਾਰ ਵਰਤਣਾ ਹੈ। ਜਦੋਂ ਤਿੰਨੇ ਚੀਜ਼ਾਂ ਉਹਨੂੰ ਦੇ ਦਿੱਤੀਆਂ ਤੇ ਮਨੁੱਖ ਕਹਿੰਦਾ ਕੀ ਕਰਾਂ, ਤਨ ਮਨ ਧਨ ਸਭ ਸੌਂਪ ਗੁਰ ਕੋ। ਫਿਰ ਕਹਿੰਦੇ ਹੁਕਮ ਮੰਨਿਆ ਪਾਈਐ। ਫਿਰ ਗੁਰੂ ਕੀ ਆਗਿਆ ਅਨੁਸਾਰ ਚੱਲਣਾ, ਆਪਣੀ ਮਨ ਦੀ ਮਰਜ਼ੀ ਛੱਡ ਦੇਣੀ ਹੈ, ਮਨਮਤ ਨੂੰ ਛੱਡ ਕੇ ਗੁਰਮਤ ਨੂੰ ਧਾਰਨਾ ਕਰਨਾ ਹੈ। ਫਿਰ ਸਤਿਗੁਰੂ ਜੀ ਕਹਿੰਦੇ ਫਿਰ ਕਿਰਪਾ ਹੁੰਦੀ ਹੈ।
ਹਉ ਜੀਵਾ ਗੁਣ ਅੰਤਰ ਤੂੰ ਵਸੈ।
ਹੇ ਪਰਮੇਸ਼ਰ, ਮੈਂ ਜੇ ਤੇਰੇ ਚੰਗੇ ਗੁਣਾਂ ਨੂੰ ਸੰਭਾਲਦਾ ਹਾਂ, ਤੇਰੇ ਬਖਸ਼ੀਆਂ ਹੋਈਆਂ ਦਾਤਾਂ ਨੂੰ, ਭੰਡਾਰਿਆਂ ਨੂੰ ਵਰਤਦਾ ਹਾਂ, ਉਹਨਾਂ ਦੀ ਕਦਰ ਕਰਦਾ ਹਾਂ, ਸੰਭਾਲ ਕਰਦਾ ਹਾਂ, ਤੇ ਇਸ ਕਰਕੇ ਤੂੰ ਮੇਰੇ ਅੰਦਰ ਤੇ ਬਾਹਰ ਹਰ ਥਾਂ ਮੇਰੀ ਸਹਾਇਤਾ ਰੱਖਦਾ ਹੈ, ਨਾਲ ਮੇਰੇ ਰਹਿੰਦਾ ਹੈ। ਜਿਵੇਂ ਸਤਿਗੁਰੂ ਜੀ ਕਹਿੰਦੇ, ਸਤਿਗੁਰੂ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਜਿਵੇਂ ਮਾਤਾ ਪਿਤਾ ਆਪਣੇ ਛੋਟੇ ਬੱਚੇ ਦਾ ਹਰ ਵੇਲੇ ਖਿਆਲ ਰੱਖਦੇ ਹਨ, ਕਿਤੇ ਉਹ ਮਾੜੇ ਥਾਂ ਜਾ ਕੇ ਆਪਣੇ ਸਰੀਰ ਦਾ ਨੁਕਸਾਨ ਨਾ ਕਰ ਲਵੇ, ਸੱਟ ਨਾ ਲਵਾ ਲਵੇ, ਅੱਗ ਵਿੱਚ ਹੱਥ ਨਾ ਪਾ ਲਵੇ। ਇਸੇ ਤਰ੍ਹਾਂ ਜਿਹੜਾ ਗੁਰੂ ਪੂਰਾ ਤੇ ਪਰਮੇਸ਼ਰ ਹੈ, ਆਪਣੇ ਸੇਵਕ ਦੇ ਨਾਲ ਨਾਲ ਰਹਿੰਦਾ ਹੈ ਤੇ ਸੇਵਕ ਨੂੰ ਵੀ ਇਹ ਪਤਾ ਹੁੰਦਾ ਮੇਰੇ ਅੰਗ ਸੰਗ ਹੈ। ਜੇ ਗੁਰੂ ਨੂੰ ਅੰਗ ਸੰਗ ਸਮਝੀਏ ਤੇ ਉਹ ਅੰਗ ਸੰਗ ਪੂਰਾ ਸਾਥ ਨਿਭਾਉਂਦਾ ਹੈ। ਜੇ ਕਹੀਏ ਕਿਹੜਾ ਕਿਸੇ ਵੇਖਿਆ ਹੈ, ਤੇ ਸਤਿਗੁਰਾਂ ਤਾਂ ਹੀ ਫਿਰ ਕਿਹਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਹੋ ਜਿਹਾ ਸਤਿਗੁਰੂ ਨੂੰ ਜਾਣ ਜਾਣਿਆ ਤਿਹੋ ਜਿਹਾ ਸੁੱਖ ਹੋਏ। ਗੁਰੂ ਪਰਮੇਸ਼ਰ ਨੂੰ ਜਿਵੇਂ ਸਮਝਾਂਗੇ ਉਸੇ ਤਰ੍ਹਾਂ ਹੀ ਭਾਈ ਉਹਦਾ ਪ੍ਰਭਾਵ ਸਾਡੇ ਤੇ ਪੈਂਦਾ ਹੈ।
ਤੂੰ ਵਸੇ ਮਨ ਮਾਹੇ ਸਹਜੇ ਰਸ ਰਸੈ।
ਹੇ ਪਰਮੇਸ਼ਰ, ਜੇ ਤੂੰ ਸਾਡੇ ਹਿਰਦੇ ਵਿੱਚ ਆ ਕੇ ਵਾਸਾ ਕਰ ਲਵੇਂ, ਕਿਉਂਕਿ ਸਵੇਰੇ ਵੀ ਇਹ ਬਚਨ ਗੁਰੂ ਕੀ ਕਿਰਪਾ ਨਾਲ ਅੱਗੇ ਆਇਆ ਸੀ। ਭਾਈ ਗੁਰਦਾਸ ਜੀ ਕਹਿੰਦੇ, ਦ੍ਰਿਗਨ ਮੈਂ ਦੇਖਤਾ ਹੋ ਦ੍ਰਿਗ ਹੋ ਜੋ ਦੇਖੋ ਚਾਹੇ ਪਰਮ ਅਨੂਪ ਗੁਰ ਸੁੰਦਰ ਦਿਖਾਈਏ, ਸਰਵਣ ਮੈਂ ਸੁਣਤ ਜੋ ਸਰਵਣ ਹੋ ਸੁਣਿਓ ਚਾਹੇ ਅਨਹਦ ਸ਼ਬਦ ਪ੍ਰਸੰਨ ਹੋਏ ਸੁਣਾਈਏ, ਰਸਨਾ ਮੈਂ ਰੜਤ ਜੋ ਰਸਨਾ ਹੋ ਰਸੇ ਚਾਹੇ ਪਰਮ ਰਸ ਅੰਮ੍ਰਿਤ ਚੁਆਏ ਕੇ ਚਖਾਈਐ, ਮਨ ਮੈਂ ਬਸੋ ਮਲ ਮਇਆ ਕੀਜੇ ਮਹਾਰਾਜ ਧਾਵਤ ਵਰਜ ਉਨ ਮਨ ਲੈ ਲਾਈਏ। ਕਹਿੰਦੇ ਮਹਾਰਾਜ, ਸਾਡੀਆਂ ਅੱਖਾਂ, ਸਾਡੇ ਕੰਨ, ਸਾਡੀ ਜ਼ੁਬਾਨ, ਸਾਡਾ ਮਨ ਜੋ ਚਾਹੁੰਦਾ ਤੂੰ ਜਾਣਦਾ ਹੈ। ਅੰਦਰੋਂ ਅਸੀਂ ਹੋਰ ਹਾਂ, ਬਾਹਰੋਂ ਹੋਰ ਹਾਂ, ਪਰ ਜੇ ਤੂੰ ਸਾਡੇ ਮਨ ਵਿੱਚ ਆ ਕੇ ਆਪਣਾ ਟਿਕਾਣਾ ਜਿਹੜਾ ਪ੍ਰਗਟ ਹੋ ਜਾਵੇਂ, ਵਾਸਾ ਕਰ ਲਵੇਂ ਪ੍ਰਗਟ ਤੌਰ ਤੇ, ਜ਼ਾਹਰੇ ਤੌਰ ਤੇ, ਤੇ ਫਿਰ ਸਤਿਗੁਰੂ ਜੀ ਕਹਿੰਦੇ ਸਾਰੀਆਂ ਹੀ ਰਹਿਮਤਾਂ ਬਖਸ਼ੀਆਂ ਤੇਰੀਆਂ ਉਹ ਸਾਡੇ ਕੋਲ ਹਾਜ਼ਰ ਹੋ ਜਾਂਦੀਆਂ ਹਨ। ਸਾਰੀਆਂ ਕਮੀਆਂ ਪੇਸ਼ੀਆਂ ਦੂਰ ਹੋ ਕੇ ਸਹਿਜ ਅਵਸਥਾ ਬਣ ਜਾਂਦੀ ਹੈ, ਸ਼ਾਂਤੀ ਆ ਜਾਂਦੀ ਹੈ। ਜੀਵ ਕ੍ਰੋਧ ਨੂੰ, ਹਨੇਰੇ ਨੂੰ, ਅਗਿਆਨ ਨੂੰ ਦੂਰ ਕਰਕੇ ਤੇ ਸੋਝੀ ਵਾਲਾ ਹੋ ਜਾਂਦਾ, ਕਦੇ ਵੀ ਕ੍ਰੋਧ ਵਿੱਚ, ਤਾਮਸੀ ਵਿੱਚ ਨਹੀਂ ਆਉਂਦਾ। ਸ਼ਾਂਤੀ ਪ੍ਰੇਮ ਦੇ ਨਾਲ ਉਹ ਐਸਾ ਕੋਈ ਬਚਨ ਕਰਦਾ, ਕਿਸੇ ਨਾਲ ਸੰਗਤ ਕਰਦਾ ਹੈ, ਆਪ ਵੀ ਠੰਡਾ, ਅਗਲੇ ਨੂੰ ਵੀ ਠੰਡਾ ਕਰ ਦਿੰਦਾ। ਜਿਸ ਮਿਲੇ ਮਨ ਹੋਏ ਆਨੰਦ, ਸੋ ਸਤਿਗੁਰ ਕਹੀਏ। ਭਗਤ ਕਬੀਰ ਜੀ ਦਾ ਇੱਕ ਬਚਨ ਹੈ ਗੁਰਬਾਣੀ ਵਿੱਚ, ਨਹੀਂ ਕਬੀਰ ਐਸੀ ਬਾਣੀ ਬੋਲੀਏ ਮਨ ਕਾ ਆਪਾ ਖੋਏ, ਔਰਨ ਕੋ ਸੀਤਲ ਕਰੇ ਆਪੋ ਸੀਤਲ ਹੋਏ। ਕਹਿੰਦੇ ਇਹੋ ਜਿਹਾ ਬਚਨ ਕਰ ਤੈਨੂੰ ਵੀ ਠੰਡ ਪੈ ਜਾਵੇ ਤੇ ਜਿਹੜਾ ਸੁਣਦਾ ਉਹਨੂੰ ਵੀ ਸ਼ਾਂਤੀ ਮਿਲ ਜਾਵੇ। ਇਹ ਨਾ ਹੋਵੇ ਆਪਣਾ ਆਪ ਹੀ ਤੂੰ ਸਾੜੇ ਕ੍ਰੋਧ ਵਿੱਚ ਤੇ ਦੂਜੇ ਨੂੰ ਵੀ ਕ੍ਰੋਧ ਵਿੱਚ ਲੈ ਆਵੇਂ। ਇਸ ਕਰਕੇ ਸਹਿਜ ਅਵਸਥਾ ਤਾਂ ਹੁੰਦੀ ਹੈ ਉਹਦੇ ਗੁਣਾਂ ਨੂੰ ਸੰਭਾਲਣ ਕਰਕੇ।
ਮੂਰਖ ਮਨ ਸਮਝਾਏ ਆਖੋ ਕਿਤੜਾ।
ਸਤਿਗੁਰੂ ਜੀ ਕਹਿੰਦੇ ਮੂਰਖ ਜਿਹੜਾ ਮਨ ਹੈ, ਮੂਰਖ ਕਿਉਂ ਕਿਹਾ ਕਿ ਆਪਣੀ ਮਰਜ਼ੀ ਕਰਦਾ, ਚੰਗੀ ਗੱਲ ਨੂੰ ਨਹੀਂ ਸੁਣਦਾ ਮੰਨਦਾ ਤੇ ਹੋਰ ਪੁੱਠੇ ਪਾਸੇ ਚੱਲਦਾ ਹੈ। ਫਿਰ ਸਤਿਗੁਰੂ ਜੀ ਕਹਿੰਦੇ ਮੂਰਖ ਦੀ ਨਿਸ਼ਾਨੀ ਕੀ ਹੈ? ਮੂਰਖ ਹੋਵੇ ਸੋ ਸੁਣੈ ਮੂਰਖ ਕਾ ਕਹਿਣਾ, ਮੂਰਖ ਕੇ ਕਿਆ ਲਖਣਾ ਕਿਆ ਮੂਰਖ ਕਾ ਕਰਨਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਮੂਰਖ ਉਹ ਹੈ ਜਿਹੜਾ ਆਪਣੇ ਗੁਰੂ ਦੀ ਮੱਤ ਨੂੰ ਛੱਡ ਕੇ, ਵੱਡਿਆਂ ਦੀ ਸਿੱਖਿਆ ਨੂੰ ਛੱਡ ਕੇ ਹੋਰ ਪੁੱਠੇ ਪਾਸੇ ਚੱਲਦਾ ਹੈ, ਸਮਾਂ ਗਵਾ ਲੈਂਦਾ, ਦਿਸ਼ਾ ਬਦਲ ਲੈਂਦਾ ਹੈ, ਤੇ ਫਿਰ ਟਿਕਾਣਾ ਕਿਵੇਂ ਨੂੰ ਪ੍ਰਾਪਤ ਹੋਵੇਗਾ? ਸਤਿਗੁਰੂ ਜੀ ਕਹਿੰਦੇ ਕਿੰਨਾ ਇਹਨੂੰ ਸਮਝਾਉਣਾ ਕਰੀਏ ਕਿ ਭਾਈ ਕਿਵੇਂ ਤੈਨੂੰ ਜੁਗਤੀ ਲੱਭੇਗੀ। ਅਗਲੀ ਤੁਕ 'ਚ ਦੱਸਦੇ ਹਨ।
ਗੁਰਮੁਖ ਹਰ ਗੁਣ ਗਾਏ ਰੰਗ ਰੰਗੇਤੜਾ।
ਕਹਿੰਦੇ ਜਿਹੜੇ ਗੁਰੂ ਦੇ ਪਿਆਰੇ ਹਨ ਭਾਈ, ਜਿਨ੍ਹਾਂ ਨੂੰ ਗੁਰ ਸਿੱਖਿਆ ਮਿਲੀ ਹੈ ਗੁਰੂ ਦੁਆਰਾ, ਗੁਰਮਤਿ ਦੁਆਰੇ, ਤੇ ਉਹ ਫਿਰ ਉਹਨਾਂ ਦਾ ਮਨ ਤਨ ਰੰਗਿਆ ਗਿਆ ਹੈ ਨਾਮ ਦੇ ਵਿੱਚ, ਉਹਨਾਂ ਦੀ ਸੰਗਤ ਕਰ। ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗੁਣੀ। ਇਸ ਕਰਕੇ ਉਹਨਾਂ ਨੂੰ ਪੁੱਛੀਏ ਤੁਹਾਨੂੰ ਕਿਵੇਂ ਪਰਮੇਸ਼ਰ ਨੇ ਕਿਰਪਾ ਕੀਤੀ, ਸ਼ੁਭ ਗੁਣ ਪ੍ਰਾਪਤ ਹੋਏ ਹਨ। ਜਿਹੜੇ ਆਪ ਮਨ ਵਿੱਚ ਤਨ ਵਿੱਚ ਜਿਨ੍ਹਾਂ ਦੇ ਰੰਗ ਗੂੜਾ ਚੜ੍ਹਿਆ ਹੈ, ਉਹ ਕਿਸੇ ਨੂੰ ਹੀ ਦੱਸ ਸਕਦੇ ਹਨ। ਮਹਾਰਾਜ ਕਹਿੰਦੇ ਜਿਹਨੇ ਆਪ ਪਤੀ ਦੀ ਆਗਿਆ ਨਹੀਂ ਮੰਨੀ, ਪਤੀ ਕਦੀ ਉਹਨੂੰ ਕੋਲ ਆ ਕੇ ਦਰਸ਼ਨ ਹੀ ਨਹੀਂ ਦਿੱਤੇ, ਤੇ ਉਹਨੂੰ ਸੁਹਾਗਣ ਕਿਵੇਂ ਕਿਹਾ ਜਾਂਦਾ ਹੈ? ਗੱਲੀ ਬਾਤੀ ਜੋ ਮਰਜ਼ੀ ਕਹੇ, ਗੱਲੀ ਹਉ ਸੁਹਾਗਣ ਭੈਣੇ ਕੰਤ ਨਾ ਕਹੂੰ ਮੈਂ ਮਿਲਿਆ। ਸੁਹਾਗਣ ਤੇ ਉਹ ਹੈ ਜਿਹੜੀ ਸਦਾ ਸੁਪਨੇ ਦੇ ਵਿੱਚ ਵੀ ਆਪਣੇ ਪਤੀ ਤੋਂ ਬਿਨਾਂ ਕਦੇ ਹੋਰ ਪਾਸੇ ਬਿਰਤੀ ਨਹੀਂ ਜਾਂਦੀ, ਤੇ ਪਤੀ ਵੀ ਉਹਦੀ ਕਹੀ ਹੋਈ ਬੇਨਤੀ ਨੂੰ ਪ੍ਰਵਾਨ ਕਰਦਾ, ਕਦੇ ਮੋੜਦਾ ਨਹੀਂ ਹੈ।
ਦੇ ਸਮਾਲ ਪ੍ਰੀਤਮ ਆਪਣਾ।
ਸਤਿਗੁਰੂ ਜੀ ਕਹਿੰਦੇ ਸਦਾ ਵਾਸਤੇ, ਹਮੇਸ਼ਾ ਵਾਸਤੇ, ਇਹ ਨਹੀਂ ਕਈ ਹੁਣ ਅੰਮ੍ਰਿਤ ਛਕ ਲੈਂਦੇ ਜਾਂ ਸਿੱਖ ਬਣ ਜਾਂਦੇ। ਕਹਿੰਦੇ ਕੋਈ ਕਹਿੰਦਾ ਚਾਲੀ ਦਿਨ ਰਹਿਤ ਰੱਖਣੀ, ਕੋਈ ਕਹਿੰਦਾ ਕਿੰਨੇ ਦਿਨ ਰੱਖਣੀ। ਨਹੀਂ ਭਾਈ, ਇਹ ਅੰਤਲੇ ਸਵਾਸਾਂ ਤੱਕ, ਤਾਂ ਹੀ ਕਿਹਾ ਕੇਸਾਂ ਸਵਾਸਾਂ ਨਾਲ ਇਹ ਜਿਹੜਾ ਨਿਯਮ ਨਿਭ ਜਾਵੇ, ਗੁਰੂ ਅੱਗੇ ਬੇਨਤੀ ਕਰਨੀ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਦਾ ਹੀ ਉਹਦੇ ਗੁਣਾਂ ਨੂੰ, ਉਹਦੀ ਸਿੱਖਿਆ ਨੂੰ ਸੰਭਾਲ ਕੇ ਉਹਨੂੰ ਜਦਾ ਯਾਦ ਰੱਖੀਏ, ਕਿਉਂਕਿ ਸਾਨੂੰ ਨਿਤਨੇਮ ਕਿਉਂ ਬਖਸ਼ਿਆ ਹੈ? ਜਿਹੜਾ ਰੋਜ਼ ਉਹੀ ਨਿਤਨੇਮ ਕਰਦਾ ਹੈ ਭਾਈ, ਉਹ ਬੈਟਰੀ ਚਾਰਜ ਕਰਨ ਵਾਂਗੂ ਸਦਾ ਹੀ ਉਹਦੇ ਅੰਦਰ ਗੁਰੂ ਕੀ ਜਿਹੜੀ ਸਿੱਖਿਆ ਤਾਜ਼ਾ ਰਹਿੰਦੀ ਹੈ, ਹਰ ਵੇਲੇ ਉਹਦੇ ਤੋਂ ਉਹਨੂੰ ਲਾਭ ਪ੍ਰਾਪਤ ਹੁੰਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਦਾ ਹੀ ਉਹਨੂੰ ਆਪਣੇ ਪ੍ਰੀਤਮ ਮਾਲਕ ਨੂੰ ਯਾਦ ਰੱਖੀਏ ਗੁਰੂ ਕੀ ਮਰਜ਼ਾਦਾ ਅਨੁਸਾਰ।
ਜੇ ਚੱਲੇ ਗੁਣ ਨਾਲ ਨਹੀਂ ਦੁਖ ਸੰਤਾਪਣਾ।
ਜੇ ਸ਼ੁਭ ਗੁਣਾਂ ਦੀ ਸੰਭਾਲ ਕਰਾਂਗੇ, ਸ਼ੁਭ ਗੁਣਾਂ ਨੂੰ ਧਾਰਨ ਕਰਾਂਗੇ, ਹਰ ਵੇਲੇ ਉਸੇ ਮੱਤ ਅਨੁਸਾਰ ਚੱਲਾਂਗੇ, ਕਹਿੰਦੇ ਨਾ ਦੁੱਖ ਲੱਗੇਗਾ, ਨਾ ਕੋਈ ਸੰਤਾਪ, ਕੋਈ ਚਿੰਤਾ, ਕੋਈ ਐਸਾ ਮਨ ਨੂੰ ਝੋਰਾ ਲੱਗੇਗਾ।
ਇਹ ਸਾਡਾ ਸਭ ਤੋਂ ਵੱਡਾ ਸਾਥ ਕੀ ਹੈ? ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭੈ ਸਰਸੇ, ਪੂਰੇ ਗੁਰ ਤੇ ਜਾਣੀ। ਜਿਹੜਾ ਗੁਰਬਾਣੀ ਨਾਲ ਜੁੜ ਕੇ ਰਹਿੰਦਾ ਭਾਈ, ਬਾਣੀ ਤੇ ਬਾਣਾ ਦੋ ਸਤਿਗੁਰਾਂ ਨੇ ਖੰਭ ਦਿੱਤੇ ਹਨ। ਜਿੰਨਾ ਚਿਰ ਦੋ ਖੰਭ ਨਹੀਂ ਪੰਛੀ ਉੱਡ ਨਹੀਂ ਸਕਦਾ। ਇਸੇ ਤਰ੍ਹਾਂ ਜਿਹਦੇ ਕੋਲ ਗੁਰੂ ਦਾ ਬਖਸ਼ਿਆ ਹੋਇਆ ਲਿਬਾਸ ਨਹੀਂ ਤੇ ਗੁਰੂ ਕੀ ਬਾਣੀ ਗੁਰੂ ਕਾ ਨਾਮ ਨਹੀਂ ਹੈ, ਉਹਨੂੰ ਪੂਰਨ ਸਿੱਖ ਨਹੀਂ ਕਿਹਾ ਜਾਂਦਾ। ਤੇ ਜਿਹੜਾ ਗੁਰੂ ਦੇ ਬਚਨਾਂ ਨੂੰ ਨਿਭਾਉਂਦਾ ਹੈ ਤੇ ਗੁਰੂ ਉਹਦਾ ਫਿਰ ਸਾਥ ਸਦਾ ਹੀ ਨਿਭਾਉਂਦਾ। ਜੇ ਸਿੱਖ ਨੇ ਕਿਹਾ ਮਹਾਰਾਜ ਮੈਂ ਤੁਹਾਡੇ ਜੋਗਾ, ਤੇ ਗੁਰੂ ਨੇ ਕਿਹਾ ਜੇ ਤੂੰ ਸਾਡੇ ਜੋਗਾ ਹੈ ਤੇ ਅਸੀਂ ਵੀ ਸਦਾ ਤੇਰੇ ਜੋਗੇ ਰਵਾਂਗੇ। ਗੁਰੂ ਕੀ ਸਾਧ ਸੰਗਤ ਭਾਵੇਂ ਵੇਸਵਾ ਦੇ ਬੂਹੇ ਅੱਗੇ ਜਾ ਕੇ ਪਹਿਰਾ ਦੇਣਾ ਪਿਆ ਕਿਸੇ ਰੂਪ ਵਿੱਚ, ਪਰ ਗੁਰੂ ਕੇ ਸਿੱਖ ਦਾ ਸਦਾ ਹੀ ਸਾਥ ਨਿਭਾਇਆ ਹੈ।
ਮਨਮੁਖ ਭਰਮ ਭੁਲਾਣਾ ਨਾ ਤਿਸ ਰੰਗ ਹੈ।
ਜਿਹੜਾ ਆਪਣੀ ਮਨ ਦੀ ਮਰਜ਼ੀ ਕਰਦਾ ਹੈ, ਗੁਰਮਤਿ ਨੂੰ ਛੱਡ ਕੇ ਮਨਮਤ ਕਰਦਾ ਹੈ, ਉਹ ਸਦਾ ਹੀ ਭਰਮ ਭੁਲੇਖੇ ਵਿੱਚ ਪਿਆ ਰਹਿੰਦਾ ਨੂੰ ਹਰ ਗੱਲ ਵਿੱਚ ਸ਼ੰਕਾ ਬਣ ਜਾਂਦੀ, ਹਰ ਗੱਲ ਵਿੱਚ ਕਿੰਤੂ ਪਰੰਤੂ ਕਰਦਾ, ਇਹ ਕਿਵੇਂ ਹੋਇਆ? ਜਿਵੇਂ ਇੱਕ ਦਿਨ ਇੱਕ ਪ੍ਰੇਮੀ ਕਹਿ ਰਿਹਾ ਸੀ, ਕੋਈ ਸੱਜਣ ਕਹਿੰਦਾ ਕਿ ਤੁਸੀਂ ਕਹਿ ਦਿੰਦੇ ਬਾਣੀ ਵਿੱਚ ਲਿਖਿਆ ਹੈ ਸੰਤ ਕੇ ਦੂਖਨ ਆਰਜਾ ਘਟੇ। ਉਹ ਕਹਿੰਦਾ ਜੇ ਲਿਖਿਆ ਹੈ ਇੰਨੇ ਸਵਾਸਾਂ ਤੁਹਾਨੂੰ ਜੀਵ ਨੇ ਭੋਗਣਾ, ਇੰਨੇ ਸਵਾਸ ਲੈਣੇ ਹਨ, ਤੇ ਭਾਵੇਂ ਕੋਈ ਕਿੰਨੀ ਨਿੰਦਿਆ ਕਰੀ ਜਾਵੇ ਉਮਰ ਕਿਵੇਂ ਘਟੇਗੀ? ਉਹਨੂੰ ਇਹ ਨਹੀਂ ਪਤਾ ਇਹ ਚਾਰਨ ਕਿਹਨੇ ਕੀਤਾ ਹੈ। ਧਰਨ ਗਗਨ ਨਵ ਖੰਡ ਮੈਂ ਜੋਤ ਸਰੂਪੀ ਰਹਿਓ ਭਰ, ਭਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ। ਪੰਜਵੇਂ ਪਾਤਸ਼ਾਹ ਜੀ ਦਾ ਕੀਤਾ ਹੋਇਆ ਫਰਮਾਨ ਜਿਹੜਾ ਦਰਗਾਹੀ ਹੈ, ਅਸੀਂ ਉਹਦੇ ਤੇ ਵੀ ਸ਼ੱਕ ਕਰ ਲੈਂਦੇ ਹਾਂ। ਤੇ ਸਤਿਗੁਰੂ ਜੀ ਕਹਿੰਦੇ ਜੋ ਗੁਰੂ ਕੀ ਸ਼ਰਨ ਵਿੱਚ ਆ ਜਾਈਏ, ਉਹਨੂੰ ਇਹ ਕਹੀਏ ਮਹਾਰਾਜ ਸਾਡੇ ਭਰਮ ਭੁਲੇਖੇ ਨੂੰ ਦੂਰ ਕਰਕੇ ਸਾਡਾ ਮਨ ਖਿਲਿਆ ਖੜਿਆ ਖਿੰਡਿਆ ਹੋਇਆ ਖਿਲਰਿਆ ਹੈ, ਟੋਟੇ ਹੋਏ ਦੇ ਇਹਨੂੰ ਇੱਕ ਬਣਾ ਲੈ। ਕਿਉਂਕਿ ਆਸਾ ਜੀ ਦੀ ਵਾਰ ਨੂੰ ਪੜ੍ਹੀਏ ਤੇ ਜੀਵ ਕਦੇ ਭੁਲੇਖੇ ਪਖੰਡ ਵਿੱਚ ਨਹੀਂ ਪੈ ਸਕਦਾ। ਇਹ ਵੱਖਰੀ ਗੱਲ ਹੈ, ਕਈ ਵਾਰ ਕਈ ਲਹਿਰਾਂ ਚੱਲਦੀਆਂ, ਕੋਈ ਕੋਈ ਬਾਣੀ ਪੜ੍ਹਦਾ, ਕੋਈ ਕੋਈ, ਪਰ ਗੁਰੂ ਕੇ ਸਿੱਖ ਪੁਰਾਤਨ ਜਿੰਨੇ ਵੀ ਪੰਜ ਗ੍ਰੰਥੀ ਦਾ ਸਾਰਾ ਹੀ ਪਾਠ ਫਿਰ ਦਸ ਗ੍ਰੰਥੀ ਦਾ ਕਰਦੇ ਰਹੇ, ਤਾਂ ਹੀ ਉਹਨਾਂ ਕੋਲ ਵੱਡੀਆਂ ਕਰਨੀਆਂ ਸਨ। ਤੇ ਆਸਾ ਦੀ ਵਾਰ ਵਿੱਚ ਸਤਿਗੁਰਾਂ ਕਿਹਾ, ਬੀਓ ਬੀਜ ਪਤ ਲੈ ਗਏ ਅਬ ਕਿਉ ਉਗਵੇ ਦਾਲ। ਜਿਵੇਂ ਦਾਲ ਦਲੀ ਹੋਵੇ ਉਹ ਕਿਵੇਂ ਉੱਗ ਸਕਦੀ, ਉਹਦੇ ਬੀਜ ਉੱਗ ਨਹੀਂ ਸਕਦੇ। ਤੇ ਗੁਰੂ ਕੋਲ ਆ ਜਾਈਏ ਤੇ ਉਹ ਦਾਲ ਦਲੀ ਵਾਂਗੂ ਇਹ ਸਾਡਾ ਮਨ ਜਿਹੜਾ ਟੋਟੇ ਹੋਇਆ ਖਿਲਰਿਆ ਹੈ, ਇਹਨੂੰ ਇੱਕ ਕਰ ਦਿੰਦੇ ਹਨ। ਤਾਂ ਹੀ ਕਿਹਾ ਜਿਹੜਾ ਇੱਕ ਮਨ ਇੱਕ ਚਿੱਤ ਕਰਕੇ ਉਹਨੂੰ ਯਾਦ ਕਰਦਾ ਹੈ, ਉਹਦੇ ਤੇ ਫਿਰ ਸਦਾ ਹੀ ਕਿਰਪਾ ਰਹਿੰਦੀ ਹੈ।
ਮਰਤੀ ਹੋਏ ਵਡਾਣਾ ਸੁਣਤਨ ਭੰਗ ਹੈ।
ਇਸ ਕਰਕੇ ਕਹਿੰਦੇ ਫਿਰ ਜੇ ਨਾ ਕੋਈ ਮੰਨੇ, ਕਿਸੇ ਨੂੰ ਇਸ ਗੱਲ ਦਾ ਭਰੋਸਾ ਨਹੀਂ, ਇਹ ਸਰੀਰ ਨੂੰ ਇੱਕ ਦਿਨ ਛੱਡ ਜਾਣਾ ਹੈ, ਤੇ ਫਿਰ ਕਿਸੇ ਦਾ ਗੁਲਾਮ ਹੋ ਜਾਂਦਾ, ਜਮਾਂ ਦਾ ਗੁਲਾਮ ਹੋ ਜਾਂਦਾ, ਜਮਰਾਜ ਦੀ ਧਰਮਰਾਜ ਦੀ ਸਜ਼ਾ ਝੱਲਦਾ ਹੈ। ਇਹ ਜਿਹੜਾ ਮਨ ਹੈ ਇਹ ਵੀ ਇੱਥੇ ਜਿਹੜਾ ਧੋਖਾ ਦੇ ਰਿਹਾ ਜੀਵ ਨੂੰ, ਇਹਨੇ ਵੀ ਖਤਮ ਹੋ ਜਾਣਾ। ਕਿਉਂਕਿ ਮਨ ਜਿਹੜਾ ਹੈ ਇਹਨੂੰ ਇੱਕ ਜਿਵੇਂ ਕਿਸੇ ਏਜੰਟ ਨੂੰ ਕੋਈ ਜ਼ਿੰਮੇਵਾਰੀ ਮਿਲੀ ਹੁੰਦੀ ਹੈ ਕਿਸੇ ਪਾਸੇ ਕਿਸੇ ਨੂੰ ਜੋੜਨ ਦੀ, ਇਹ ਕਾਲ ਦਾ ਏਜੰਟ ਹੈ। ਤੇ ਜੇ ਇਹ ਮਨ ਜਿਹੜਾ ਗੁਰੂ ਕੀ ਮੱਤ ਨਾਲ ਜੁੜ ਜਾਵੇ ਤੇ ਇਹਨੂੰ ਬੜਾ ਸਤਿਕਾਰ ਵੀ ਸਤਿਗੁਰਾਂ ਦਿੱਤਾ, ਉਹਨੂੰ ਮਨ ਪਿਆਰਿਆ ਵੀ ਕਿਹਾ ਹੈ, ਪਹਿਲਾਂ ਚੰਚਲ ਕਿਹਾ ਹੈ।
ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਇਹ ਸਭ ਕੁਝ ਨਾਸ ਹੋ ਜਾਣ ਵਾਲਾ, ਜਿਹਦੇ ਨਾਲ ਜੁੜ ਕੇ ਆਪਣਾ ਅਸੀਂ ਸਮਾਂ ਗਵਾ ਲੈਂਦੇ ਹਾਂ। ਇਸ ਕਰਕੇ ਸਮਾਂ ਮਿਲਿਆ, ਇਹਨੂੰ ਸਫਲ ਕਰਨਾ ਜ਼ਰੂਰੀ ਹੈ।
ਗੁਰ ਕੀ ਕਾਰ ਕਮਾਏ ਲਹਾ ਕਰ ਆਣਿਆ।
ਹੁਣ ਸਾਨੂੰ ਇਹ ਹਦਾਇਤ ਹੈ, ਜਿਵੇਂ ਇਹ ਭਾਈ ਸਾਹਿਬ ਦੇ ਭਜੰਗੀ ਨੇ ਬਾਹਰ ਜਾਣਾ ਹੈ, ਆਮ ਕਰਕੇ ਮਹਾਂਪੁਰਖਾਂ ਕੋਲ ਕਈ ਵਾਰ ਵੇਖਿਆ ਜਾਂਦਾ, ਕਈ ਆ ਕੇ ਬੇਨਤੀ ਕਰਦੇ ਜੀ ਬੱਚੇ ਬਾਹਰ ਜਾਣਾ ਹੈ। ਤੇ ਅਸਲ ਜਿਹੜੇ ਰੱਬ ਦੇ ਪਿਆਰੇ ਪਹਿਲਾਂ ਪੁੱਛਦੇ, ਭਾਈ ਉੱਥੇ ਕੋਈ ਸਿੱਖੀ ਹੈ, ਗੁਰੂ ਘਰ ਹੈ, ਗੁਰੂ ਕੀ ਸੰਗਤ ਹੈ? ਜੇ ਤਾਂ ਹੈ ਤੇ ਸਾਨੂੰ ਵੀ ਕੋਈ ਨਾ ਕੋਈ ਉੱਥੇ ਸਿੱਖਿਆ ਲਾਗ ਲੱਗੀ ਰਹੇਗੀ। ਜੇ ਅਸੀਂ ਆਪਣੀ ਕਮਾਈ ਵਾਸਤੇ ਦੂਜੀ ਪਾਰਟੀ ਵਿੱਚ ਰੁੱਝ ਗਏ, ਹੋਰ ਪਾਸੇ ਤੁਰੇ ਗਏ, ਤਾਂ ਅਸੀਂ ਜੋ ਕੁਝ ਕੋਲ ਉਹ ਵੀ ਕਈ ਵਾਰ ਗਵਾ ਲੈਂਦੇ ਹਾਂ। ਸਤਿਗੁਰੂ ਜੀ ਕਹਿੰਦੇ ਇਸ ਕਰਕੇ ਗੁਰੂ ਕੀ ਕਾਰ ਨੂੰ ਸਦਾ ਯਾਦ ਰੱਖਣਾ, ਗੁਰੂ ਕੀ ਆਗਿਆ ਨੂੰ ਸਦਾ ਯਾਦ ਰੱਖਣਾ। ਜਿਨ੍ਹਾਂ ਗੁਰੂ ਕੀ ਆਗਿਆ ਨੂੰ ਯਾਦ ਰੱਖਿਆ, ਗੁਰੂ ਕੀ ਸਿੱਖਿਆ ਨੂੰ ਯਾਦ ਰੱਖਿਆ, ਤੇ ਜਿਵੇਂ ਕਿਹਾ ਚੌਗਿਰਦ ਹਮਾਰੇ RAM ਕਾਰ ਦੁੱਖ ਲੱਗੇ ਨਾ ਪਾਈ। ਹੁਣ ਕਾਰ ਦੇ ਕਈ ਅਰਥ ਹਨ। ਕਾਰ ਇੱਕ ਇੱਕ ਨਿਯਮ ਬਣਾਇਆ ਹੁੰਦਾ, ਹੱਦ ਬਣਾਈ ਹੁੰਦੀ ਹੈ, ਜਿਹਦੇ ਆਲੇ ਦੁਆਲੇ ਉਹ ਕਾਰ ਕੱਢੀ ਗਈ ਹੈ, ਉਹਦੇ ਅੰਦਰ ਕੋਈ ਵੀ ਉਹਦਾ ਵਿਰੋਧ ਕਰਨ ਵਾਲਾ ਨਹੀਂ ਆ ਸਕਦਾ। ਜਿਵੇਂ ਕੀਰਤਨ ਸੋਹਲੇ ਦਾ ਪਾਠ ਹੈ, ਇਸੇ ਤਰ੍ਹਾਂ ਜਿਹੜਾ ਗੁਰੂ ਕੀ ਕਾਰ, ਗੁਰੂ ਕੀ ਸੇਵਾ ਕਰਨ ਵਾਲਾ, ਗੁਰੂ ਕੀ ਆਗਿਆ ਨੂੰ ਮੰਨਣ ਵਾਲਾ ਹੈ, ਸਤਿਗੁਰੂ ਜੀ ਕਹਿੰਦੇ ਉਹਨੂੰ ਸਦਾ ਹੀ ਯਾਦ ਰੱਖਣਾ ਕਰ ਤੇ ਭਾਈ ਗੁਰਸਿੱਖੀ ਦੇ ਨਾਲ ਜੁੜ ਕੇ ਰਹਿਣਾ, ਗੁਰੂ ਕੇ ਸਿੱਖਾਂ ਦੀ ਸੰਗਤ ਕਰਨੀ, ਤੇਰਾ ਕਾਰੋਬਾਰ ਵੀ ਚੱਲੇਗਾ ਤੇ ਗੁਰੂ ਵੀ ਤੇਰੇ ਤੇ ਪ੍ਰਸੰਨ ਰਹੇਗਾ।
ਗੁਰਬਾਣੀ ਨਿਰਬਾਣ ਸ਼ਬਦ ਪਸਾਣਿਆ।
ਗੁਰੂ ਕੀ ਸਾਧ ਸੰਗਤ, ਕਈ ਵਾਰ ਮਨ ਵਿੱਚ ਇਹ ਆ ਜਾਂਦਾ ਕਿ ਉੱਥੇ ਮਜਬੂਰੀ ਹੈ। ਇੱਕ ਵਾਰ ਇਹ ਵੀ ਕਾਰਨ ਵੇਖਿਆ ਗਿਆ, ਇੱਕ ਕੋਈ ਐਸਾ ਬਜ਼ੁਰਗ ਆ ਗਿਆ ਤੇ ਬਾਰ-ਬਾਰ ਕਿਹਾ ਮਹਾਂਪੁਰਖਾਂ ਨੂੰ ਕਿ ਇਹਨੂੰ ਇਹਨੇ ਬਾਹਰ ਘੱਲਣਾ ਜੀ ਬੱਚੇ ਨੂੰ। ਤੇ ਉਹਨਾਂ ਕਿਹਾ ਪਰਮੇਸ਼ਰ ਕਿਰਪਾ ਕਰੇਗਾ, ਉਹਦੀ ਗੜੇ ਬੇਨਤੀ ਕਰੀਏ। ਦੋ ਤਿੰਨ ਵਾਰ ਉਹਨੇ ਫਿਰ ਕਿਹਾ ਤੇ ਉਹ ਮਹਾਂਪੁਰਖ ਕਹਿਣ ਲੱਗੇ, ਭਾਈ ਇਹ ਬੱਚਾ ਕਿਹਦਾ? ਕਹਿੰਦਾ ਜੀ ਤੁਹਾਡਾ ਹੈ। ਫਿਰ ਮਹਾਂਪੁਰਖਾਂ ਤਿੰਨ ਵਾਰ ਇਹ ਪੁੱਛਿਆ, ਕਹਿੰਦਾ ਤੁਹਾਡਾ ਹੈ। ਤੇ ਉਹਨਾਂ ਨੇ ਕਿਹਾ, ਆਪਣੇ ਜਿਹੜੇ ਸੇਵਾਦਾਰ ਸਨ ਤਿਆਰ ਬਰ ਤਿਆਰ, ਉਹਨਾਂ ਨੂੰ ਆਵਾਜ਼ ਮਾਰੀ, ਕਹਿੰਦੇ ਜੇ ਸਾਡਾ ਬੱਚਾ ਤੇ ਸਾਡੇ ਬੱਚੇ ਤੇ ਇਹੋ ਜਿਹੇ ਹਨ। ਉਹਨੇ ਫਿਰ ਨਹੀਂ ਸਮਝੀ ਉਹਨਾਂ ਦੀ ਸੰਤਾਂ ਦੀ ਆਗਿਆ। ਕਹਿਣ ਲੱਗਾ ਜੀ ਬਾਹਰ ਇਹ ਜਾਣਾ ਹੈ, ਬਾਹਰ ਫਿਰ ਮੁਸ਼ਕਲ ਹੁੰਦੀ ਹੈ। ਉਹਨਾਂ ਜਿਹੜੇ ਬਾਹਰ ਗਏ ਸਨ, ਇੱਕ ਇੰਗਲੈਂਡ ਦਾ, ਇੱਕ ਕੈਨੇਡਾ ਦਾ, ਇੱਕ ਅਮਰੀਕਾ ਦਾ, ਕੁਦਰਤੀ ਆਵਾਜ਼ ਮਾਰੀ ਮਹਾਂਪੁਰਖਾਂ ਨੇ, ਤਿੰਨਾਂ ਨੂੰ ਸੱਦ ਲਿਆ। ਕਹਿੰਦੇ ਭਾਈ ਇਹਨਾਂ ਨੂੰ ਪੁੱਛ ਲੈ ਬਾਹਰ ਕੋਈ ਮੁਸ਼ਕਲ ਆਈ। ਜੇ ਉਹਦਾ ਆਸਰਾ ਲੈ ਕੇ ਚੱਲੀਏ, ਹਰ ਥਾਂ ਤੇ ਗੁਰੂ ਕਿਰਪਾ ਰੱਖਦਾ, ਕੋਈ ਵੀ ਉਹਦਾ ਵਾਲ ਵਿੰਗਾ ਨਹੀਂ ਕਰ ਸਕਦਾ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਸਤਿਗੁਰੂ ਜੀ ਕਹਿੰਦੇ ਗੁਰ ਕੀ ਕਾਰ ਕਮਾਏ ਲਹਾ ਕਰ ਆਣਿਆ, ਨਿਰ ਗੁਰਬਾਣੀ ਨਿਰਬਾਣ ਸ਼ਬਦ ਪਛਾਣਿਆ। ਇਹ ਜਿਹੜੀ ਪਰਮੇਸ਼ਰ ਦੀ ਬਾਣੀ ਹੈ, ਇਹ ਸਭ ਤੋਂ ਵੱਡੀ ਤਾਕਤ ਹੈ, ਸਭ ਤੋਂ ਦੁਨੀਆ ਵਿੱਚ ਰਹਿੰਦਿਆਂ ਇਹਦੀ ਤਾਕਤ ਨਿਰਲੇਪ ਹੈ। ਤੇ ਜਿਹਨੇ ਇਹਦੇ ਸ਼ਬਦ ਨੂੰ, ਇਹਦੇ ਨਾਮ ਨੂੰ, ਹੁਕਮ ਨੂੰ ਪਛਾਣ ਲਿਆ, ਉਹਨੂੰ ਫਿਰ ਆਪਣੇ ਆਪ ਸਾਰੀ ਸੋਝੀ ਹੋ ਜਾਂਦੀ ਹੈ।
ਇਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੇ।
ਕਹਿੰਦੇ ਸੇਵਕ ਨੇ ਤੇ ਇੱਕ ਬੇਨਤੀ ਕਰਨੀ ਹੈ, ਕਿਉਂਕਿ ਮੰਨਣੀ ਉਹਨੇ ਹੈ, ਹੋਰ ਸਾਡੇ ਕੋਲ ਕੋਈ ਵੀ ਜਿਹੜਾ ਜ਼ੋਰ ਨਹੀਂ, ਕੋਈ ਦਾਅਵਾ ਨਹੀਂ। ਇੱਕ ਸਿੱਖ ਨੂੰ ਸਤਿਗੁਰਾਂ ਨੇ ਇੱਕ ਦਾਤ ਬਖਸ਼ੀ ਹੈ ਕਿ ਬੇਨਤੀ ਕਰਨੀ, ਕਿਉਂਕਿ ਜਿਹੜਾ ਵੱਡਾ ਹੈ ਉਹਦੇ ਅਗਾੜੀ ਜ਼ੋਰ ਨਹੀਂ ਚੱਲਦਾ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੇ ਸਦ ਨਮਸਕਾਰਾ। ਵੱਡੇ ਅੱਗੇ ਬੇਨਤੀ ਕਰੀਏ ਤੇ ਸ਼ਾਇਦ ਉਹ ਪ੍ਰੇਮ ਕਰਕੇ, ਤਰਸ ਕਰਕੇ ਉਹ ਸੇਵਕ ਦੀ ਬੇਨਤੀ ਪ੍ਰਵਾਨ ਕਰ ਲੈਂਦਾ ਹੈ ਤੇ ਪਰਮੇਸ਼ਰ ਦੇ ਅੱਗੇ ਹੀ ਅੰਤਰਜਾਮੀ ਹੈ। ਉਹਨੇ ਸਭ ਤੋਂ ਪਹਿਲਾਂ ਅਗਲੇ ਦੇ ਹਿਰਦੇ ਵਿੱਚ ਧਿਆਨ ਮਾਰਨਾ ਹੈ, ਇਹਦੇ ਮਨ ਵਿੱਚ ਕੀ ਹੈ ਤੇ ਬਾਹਰ ਕੀ ਹੈ। ਤੇ ਜਿਹਦੇ ਹਿਰਦੇ ਵਿੱਚ ਪ੍ਰੇਮ ਭਾਵਨਾ ਹੋਵੇਗੀ ਉਹਦੀ ਬੇਨਤੀ ਫਿਰ ਪ੍ਰਵਾਨ ਵੀ ਕਰ ਲੈਂਦੇ ਹਨ। ਤਾਂ ਕਹਿੰਦੇ ਮਹਾਰਾਜ ਤੇਰੇ ਅੱਗੇ ਸਾਡੀ ਬੇਨਤੀ ਹੈ, ਤੁਧ ਅੱਗੇ ਅਰਦਾਸ ਜਾਂ ਤੂੰ ਅੰਤਰਜਾਮੀ, ਥਾਨ ਥਨੰਤਰ ਰਵ ਰਹੇ ਨਾਨਕ ਕੇ ਸੁਆਮੀ। ਹੇ ਮਹਾਰਾਜ ਤੂੰ ਹਰ ਥਾਂ ਤੇ ਵਸਦਾ ਹੈ, ਤੇਰੀ ਹਰ ਥਾਂ ਤੇ ਤਾਕਤ ਕੰਮ ਕਰਦੀ ਹੈ। ਇਸ ਕਰਕੇ ਤਾਂ ਹੀ ਸੱਚ ਕਿਹਾ ਜਾਂਦਾ ਹੈ। ਜਿਹੜੀ ਕੋਈ ਇਲਾਕੇ ਵਿੱਚ ਤਾਕਤ ਚੱਲਦੀ ਉਹ ਸੱਚ ਨਹੀਂ, ਜਿਹਦੀ ਤਾਕਤ ਸਾਰੀ ਦੁਨੀਆ ਤੇ ਚੱਲਦੀ ਹੈ ਉਹਨੂੰ ਸੱਚ ਕਿਹਾ ਜਾਂਦਾ ਹੈ। ਇਹ ਬੇਨਤੀ ਹੈ ਤੇਰੇ ਅੱਗੇ, ਜੇ ਤੈਨੂੰ ਭਾ ਜਾਵੇ ਫਿਰ ਕਿਰਪਾ ਹੋਵੇਗੀ।
ਮੈਂ ਦੀਜੇ ਨਾਮ ਨਿਵਾਸ ਹਰ ਗੁਣ ਗਾਵਸੇ। ਮੈਂ ਦੀਜੇ ਨਾਮ ਨਿਵਾਸ ਹਰ ਗੁਣ।
ਵਾਹਿਗੁਰੂ ਬੋਲ ਮਨਾ ਕਦੇ ਡੋਲੀ ਨਾ, ਆਪਣੇ ਔਗਣ ਫੋਲ। ਇਹ ਨਾਮ ਦੀ ਦਾਤ ਆਪਣੇ ਚਰਨਾਂ ਦਾ ਪ੍ਰੇਮ ਗੁਰੂ ਬਖਸ਼ਣਾ, ਜਿੱਥੇ ਵੀ ਸੇਵਕਾਂ ਜਾਣਾ ਅੰਗ ਸੰਗ ਸਹਾਇਤਾ ਕਰਨ, ਸਮੱਤ ਬਖਸ਼ਣਾ। ਗੁਰੂ ਕੀ ਸਾਧ ਸੰਗਤ ਸਤਿਗੁਰੂ ਬਖਸ਼ਣ ਯੋਗ ਹੋ, ਅੱਗੇ ਤੋਂ ਸੋਝੀ ਬਖਸ਼ਣੀ, ਭੁੱਲਾਂ ਚੁੱਕਾਂ ਦੀ ਖਿਲੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।